Adonai Punjabi T V ਦੇਖ ਰਹੇ ਸਾਰੇ ਭੈਣਾਂ ਭਰਾਵਾਂ ਦਾ ਸਵਾਗਤ ਕਰਦੇ ਹਾਂ ਪ੍ਰਭੂ ਯੀਸ਼ੂ ਮਸੀਹ ਨਾਸਰੀ ਦੇ ਪਵਿੱਤਰ ਨਾਮ ਵਿੱਚ। ਔਰ ਮੈਂ ਧੰਨਵਾਦ ਕਰਦਾ ਹਾਂ ਪਿਤਾ ਪਰਮੇਸ਼ਵਰ ਦਾ, ਅੱਜ ਅਸੀਂ ਇਸ ਜਗ੍ਹਾ ਤੇ ਪਹੁੰਚੇ ਹਾਂ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ, ਔਰ ਸਾਡੇ ਨਾਲ ਪਰਮੇਸ਼ਵਰ ਦੇ ਦਾਸ ਪਾਸਟਰ ਬਲਕਾਰ ਜੀ ਨੇ, ਜੋ ਬਹੁਤ ਲੰਬੇ ਸਮੇਂ ਤੋਂ ਪਰਮੇਸ਼ਵਰ ਦੀ ਸੇਵਕਾਈ ਕਰ ਰਹੇ ਨੇ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਇਹਨਾਂ ਦੇ ਕੋਲ ਆਉਣ ਦਾ ਅੱਜ ਪ੍ਰਭੂ ਨੇ ਮੌਕਾ ਦਿੱਤਾ ਹੈ। ਔਰ ਅੱਜ ਅਸੀਂ ਇਹਨਾਂ ਦੇ ਜੀਵਨ ਦੇ ਬਾਰੇ, ਇਹਨਾਂ ਦੇ ਜੀਵਨ ਦੇ ਉਹ ਪਹਿਲੂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਿਨ੍ਹਾਂ ਦੇ ਜਿਨ੍ਹਾਂ ਦੇ ਵਿੱਚੋਂ ਦੀ ਗੁਜ਼ਰ ਕੇ ਉਹਨਾਂ ਨੇ ਆਪਣੇ ਜੀਵਨ ਨੂੰ ਸੁਧਾਰਿਆ ਔਰ ਪ੍ਰਭੂ ਦੇ ਵਿੱਚ ਆਪਣੇ ਜੀਵਨ ਨੂੰ ਜਿਹੜਾ ਉਹ ਬਰਕਰਾਰ ਕੀਤਾ, ਔਰ ਬਹੁਤ ਲੰਬੇ ਸਮੇਂ ਤੋਂ ਪ੍ਰਭੂ ਦੇ ਵਿੱਚ ਨੇ ਔਰ ਪ੍ਰਭੂ ਦੇ ਸੇਵਕਾਈ ਦੇ ਵਿੱਚ ਨੇ ਔਰ ਅੱਛੀ ਰੀਤੀ ਨਾਲ ਸੇਵਕਾਈ ਕਰ ਰਹੇ ਨੇ। ਪ੍ਰਭੂ ਦੇ ਨਾਮ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ pastor ਜੀ।
Thank you, thank you. ਮੈਂ ਅਦੋਨਾਈ ਟੀਵੀ ਚੈਨਲ ਦਾ ਬਹੁਤ ਧੰਨਵਾਦੀ ਹਾਂ ਔਰ ਇਸ ਟੀਵੀ ਚੈਨਲ ਦੇ ਵਸੀਲੇ ਮੈਨੂੰ ਵੀ ਪਰਮੇਸ਼ਰ ਨੇ ਮੌਕਾ ਦਿੱਤਾ ਔਰ ਖੁਦਾ ਦੇ ਦਾਸਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਚੈਨਲ ਚਲਾਇਆ।
ਧੰਨਵਾਦ, ਧੰਨਵਾਦ।
ਪ੍ਰਭੂ ਇਹਨਾਂ ਨੂੰ ਬਲੈਸ ਕਰੇ, ਆਸ਼ੀਸ਼ ਦੇਵੇ। ਆ ਅਜ਼ੀਜ਼ੋ, ਮੇਰਾ ਨਾਮ ਪਾਸਟਰ ਬਲਕਾਰ ਮਸੀਹ ਹੈ। ਮੈਂ ਅਠੱਤਰ ਸੰਨ ਵਿੱਚ ਤੋਬਾ ਕੀਤੀ ਔਰ ਉਸ ਤੋਂ ਬਾਅਦ ਮੈਂ ਬਪਤਿਸਮਾ ਲਿਆ ਔਰ ਅੱਸੀ ਸੰਨ ਵਿੱਚ ਮੈਨੂੰ ਗਵਰਨਮੈਂਟ ਜੌਬ ਮਿਲੀ, ਗਵਰਨਮੈਂਟ ਦੀ ਬਿਜਲੀ ਬੋਰਡ 'ਚ।
ਓਕੇ।
ਔਰ ਉਸ ਤੋਂ ਬਾਅਦ ਖੁਦਾ ਨੇ ਮੈਨੂੰ ਪਾਰਟ ਟਾਈਮ ਵੀ ਉਸ ਟਾਈਮ ਮੈਨੂੰ ਇਸਤੇਮਾਲ ਕੀਤਾ ਤਲਵਾੜੇ ਔਰ ਉੱਚੀ ਵੱਸੀ ਏਰੀਏ 'ਚ ਕਾਫੀ ਖੁਦਾ ਨੇ ਇਸਤੇਮਾਲ ਕੀਤਾ। ਔਰ ਉਸ ਤੋਂ ਬਾਅਦ ਔਰ ਇਕਾਨਵੇਂ ਛੇ ਮੰਥ ਵਿੱਚ ਖੁਦਾ ਨੇ ਮੈਨੂੰ ਕਾਲਿੰਗ ਕੀਤੀ ਫੁੱਲ ਟਾਈਮ ਲਈ। ਮੈਂ ਇੱਕ ਨਗਰ ਵਿੱਚ ਬੱਧਣਾ ਬਰਿਆਹਾਂ ਪਿੰਡ ਆ ਦਗਨ ਦੇ ਇਲਾਕੇ ਦੇ ਵਿੱਚ, ਉੱਥੇ ਮੈਂ ਸੁੱਤਾ ਤੇ ਸਵੇਰ ਦੇ ਟਾਈਮ ਪਰਮੇਸ਼ਰ ਦੇ ਦੂਤ ਨੇ ਮੈਨੂੰ ਆਵਾਜ਼ ਦਿੱਤੀ। ਇਹ ਆਵਾਜ਼ ਮੈਨੂੰ ਸ਼ੁਰੂ ਤੋਂ ਆਉਂਦੀ ਸੀ, ਮੇਰਾ ਦੂਤ ਸ਼ੁਰੂ ਤੋਂ ਮੇਰੇ ਨਾਲ ਰਿਹਾ ਔਰ ਉਸ ਟਾਈਮ ਵੀ ਆਵਾਜ਼ ਦਿੱਤੀ ਕਿ ਬਲਕਾਰ ਉੱਠ ਤੇ ਦੁਆ ਕਰ। ਔਰ ਮੈਂ ਉੱਠਿਆ ਤਾਂ ਮੈਂ ਕੀ ਵੇਖ ਰਿਹਾ, ਅਸਮਾਨ ਤੋਂ ਫਲ ਉਤਰ ਰਹੇ ਹਨ, ਲੀਚੀਆਂ ਔਰ ਅੰਗੂਰ ਮੋਟੇ ਮੋਟੇ। ਫਿਰ ਮੈਨੂੰ ਦੂਜੀ ਆਵਾਜ਼ ਦਿੱਤੀ, ਬਲਕਾਰ ਇਹ ਜਿਹੜੇ ਫਲ ਆ ਇਹ ਕਲੀਸਿਆ ਆ, ਨੌਕਰੀ ਛੱਡ ਦੇ, ਤੂੰ ਮੇਰੀ ਖਿਦਮਤ ਕਰ।
ਤੇ ਪਾਸਟਰ ਜੀ, ਇਹ ਦਰਸ਼ਨ ਜਿਹੜਾ ਆ ਸੇਵਕਾਈ ਵਿੱਚ ਆਉਣ ਤੋਂ ਬਾਅਦ ਹੋਇਆ ਜਾਂ ਪਹਿਲਾਂ ਹੋਇਆ?
ਨਹੀਂ, ਪਹਿਲਾਂ ਜਦੋਂ ਮੈਂ ਜੌਬ ਕਰਦਾ ਸੀ ਗਵਰਨਮੈਂਟ ਜੌਬ।
ਅੱਛਾ, ਅਜੇ ਅਜੇ ਗਵਰਨਮੈਂਟ ਜੌਬ ਕਰਦੇ ਸੀਗੇ।
ਜੀ ਜੀ ਜੀ
ਅੱਛਾ, ਪੰਜਾਬ ਬਿਜਲੀ ਬੋਰਡ ਦੇ ਵਿੱਚ ਤੁਸੀਂ ਜੌਬ ਕਰਦੇ ਸੀਗੇ ਉੱਨੀ ਸੌ ਅੱਸੀ ਦੇ ਵਿੱਚ?
ਜੀ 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 ਹਾਂ, ਉੱਨੀ ਸੌ ਅੱਸੀ ਵਿੱਚ ਮੈਂ ਜੁਆਇਨ ਕੀਤਾ।
ਅੱਛਾ, ਜੁਆਇਨ ਕੀਤਾ।
ਹਾਂਜੀ, ਉਸ ਤੋਂ ਬਾਅਦ
ਤੇ ਕਿੰਨਾ ਸਮਾਂ ਬਾਅਦ?
ਇਕਾਨਵੇਂ ਵਿੱਚ, ਇਕਾਨਵੇਂ, ਗਿਆਰਾਂ ਸਾਲ, ਗਿਆਰਾਂ ਸਾਲ ਬਾਅਦ
ਓਕੇ ਓਕੇ, ਉੱਨੀ ਸੌ ਇਕਾਨਵੇਂ, ਗਿਆਰਾਂ, ਠੀਕ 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 ਹੈ। ਪ੍ਰਭੂ ਨੇ ਇਹ ਦਰਸ਼ਨ ਦਿੱਤਾ ਤੁਹਾਨੂੰ
ਇਹ ਦਰਸ਼ਨ ਦਿੱਤਾ, ਨੌਕਰੀ ਛੱਡ ਦੇ, ਮੇਰੀ ਸੇਵਾ ਕਰ।
ਜੀ। ਓਕੇ,
ਉਸ ਤੋਂ ਬਾਅਦ ਖੁਦਾ ਨੇ ਮੈਨੂੰ ਆ ਸੈਲਫ ਸਪੋਰਟ ਦੇ ਮੁਤਾਬਕ ਈਮਾਨ ਤੇ ਖੁਦਾ ਨੇ ਮੈਨੂੰ ਬਹੁਤ ਇਸਤੇਮਾਲ ਕੀਤਾ। ਔਰ ਇਸੇ ਤਰ੍ਹਾਂ ਪਿੰਡ ਖੋਜਪੁਰ ਤੋਂ ਮੇਰੀ ਸੇਵਕਾਈ ਸ਼ੁਰੂ ਹੁੰਦੀ ਆ।
ਜੀ ਜੀ ਅ, ਪਾਸਟਰ ਜੀ, ਇੱਕ ਚੀਜ਼ ਮੈਨੂੰ ਦੱਸਿਓ ਕਿ ਅ, ਪ੍ਰਭੂ ਵਿੱਚ ਆਉਣ ਤੋਂ ਪਹਿਲਾਂ, ਇਹ ਤੇ ਸੇਵਕਾਈ ਦੀਆਂ ਗੱਲਾਂ ਨਾ, ਸੇਵਕਾਈ ਅ, ਮਤਲਬ ਪ੍ਰਭੂ ਵਿੱਚ ਆਉਣ ਤੋਂ ਬਾਅਦ ਦੀਆਂ, ਸੇਵਕਾਈ ਤੋਂ ਪਹਿਲਾਂ ਤੁਸੀਂ ਕੀ ਕਰਦੇ ਸੀਗੇ?
ਹਾਂ ਹਾਂਜੀ। ਮੇਰਾ ਜੀਵਨ ਜਿਹੜਾ ਪਹਿਲਾਂ ਬਹੁਤ ਖਰਾਬ ਸੀਗਾ ਔਰ ਮੇਰਾ ਜੀਵਨ ਜਿਹੜਾ ਉਹ ਇਸ ਤਰ੍ਹਾਂ ਦਾ ਸੀ ਕਿ ਮੇਰੇ ਮਾਂ-ਬਾਪ, ਮੇਰਾ ਘਰਾਣਾ ਹੀ ਮੇਰੇ ਤੋਂ ਬਹੁਤ ਦੁਖੀ ਸੀ ਔਰ ਉਹ ਸਮਝਦੇ ਸੀ ਵੀ ਇਹਨੇ ਬੰਦਾ ਨਹੀਂ ਬਣਨਾ।
ਓਕੇ। ਜੀ ਜੀ ਜੀ।
ਲੇਕਿਨ ਪ੍ਰਭੂ ਯਿਸੂ ਮਸੀਹ ਨੇ ਮੈਨੂੰ ਅਜੀਬ ਯੋਜਨਾ ਦੇ ਦੁਆਰਾ ਚੁਣਿਆ ਔਰ ਮੈਨੂੰ ਇਸਤੇਮਾਲ ਕੀਤਾ। ਔਰ ਮੈਂ ਬਲਕਿ ਕ੍ਰਿਸਚਨ ਲੋਕਾਂ ਦੇ ਬਹੁਤ ਖਿਲਾਫ ਸੀਗਾ ਔਰ ਮੈਂ ਇਹਨਾਂ ਦੇ ਪਿੱਛੇ, ਜੇ ਯਕੀਨ ਕਰੋ ਤਾਂ ਜਹੂਰੇ ਵਿੱਚ ਕ੍ਰਿਸਚਨ ਲੋਕ ਸੀਗੇ, ਸਾਡੇ ਪਿੰਡ ਕ੍ਰਿਸਚਨ ਨਹੀਂ ਸੀਗੇ, ਇੱਕ ਘਰ ਕ੍ਰਿਸਚਨਾਂ ਦਾ ਸੀਗਾ।
ਓਕੇ। ਓਕੇ। ਅੱਛਾ ਜੀ।
ਲੇਕਿਨ ਮੈਂ ਹਰ ਚੀਜ਼ ਦਾ ਪੁਜਾਰੀ ਰਿਹਾ, ਹਰ ਚੀਜ਼ ਦਾ ਉਪਾਸਨਾ ਕਰਦਾ ਰਿਹਾ ਜਦ ਤੱਕ ਮੈਂ ਅਗਿਆਨਤਾ ਵਿੱਚ ਰਿਹਾ।
ਜੀ ਜੀ
ਔਰ ਜਦੋਂ ਕ੍ਰਿਸਚਨ ਲੋਕਾਂ ਨੇ ਮੇਰੇ ਕੋਲ ਆਉਣਾ ਤਾਂ ਮੈਂ ਲਾਠੀ ਲੈ ਕੇ ਇਹਨਾਂ ਦੇ ਪਿੱਛੇ ਭੱਜਦਾ ਹੁੰਦਾ ਸੀ।
ਜੀ ਜੀ।
ਮੇਰਾ ਸੁਭਾਅ ਇਦਾਂ ਦਾ ਸੀਗਾ।
ਅ, ਇਸ ਤੋਂ ਪਹਿਲਾਂ ਮੈਂ ਨਾ ਅ, ਅੱਗੇ ਵੀ ਇੱਕ ਸੇਵਕ ਦੀ testimony ਜਿਹੜੀ ਅਸੀਂ ਕੀਤੀ ਆ, ਉਹ ਵੀ ਦੱਸਦੇ ਇਸੇ ਤਰ੍ਹਾਂ ਹੀ ਕਿ ਅ, ਜਿਹੜਾ ਉਹ ਸੇਵਕਾਂ ਦੇ ਪਿੱਛੇ ਜਿਹੜਾ ਉਹ ਅ, ਲਾ- ਲਾਠੀ ਲੈ ਕੇ ਭੱਜਦੇ ਰਹੇ ਜਾਂ ਉਹਨਾਂ ਦੇ ਪਰਿ- ਪਰਿਵਾਰ ਵਾਲੇ ਵੀ।
ਜੀ। ਹਾਂਜੀ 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 ਜੀ ਜੀ।
ਤੇ ਅ, ਮਤਲਬ ਤੁਹਾਡੇ ਜੀਵਨ ਦੇ ਵਿੱਚ ਤੁਸੀਂ ਜਦੋਂ ਪ੍ਰਭੂ ਦੇ ਵਿੱਚ ਆਏ ਤੇ ਉਹਦਾ ਰੀਜ਼ਨ ਕਾਰਨ ਕੀ ਸੀਗਾ? ਕਿ ਕੋਈ ਬਿਮਾਰੀ ਨੂੰ ਲੈ ਕੇ ਆਏ ਜਾਂ ਮਤਲਬ ਕੋਈ ਉਦਾਂ ਵਚਨ ਨੇ ਘਾਇਲ ਕੀਤਾ ਕਿਸੇ?
ਨਹੀਂ, ਮੇਰਾ ਘਰ ਵਿੱਚ ਮੇਰੇ ਪੈਰ ਟਿਕਦੇ ਨਹੀਂ ਸੀਗੇ ਤੇ ਮੇਰੀ ਮਾਂ ਇਸ ਗੱਲ ਤੋਂ ਬੜੀ ਦੁਖੀ ਹੁੰਦੀ ਸੀ।
ਓਕੇ ਓਕੇ ਓ ਠੀਕ ਠੀਕ ਹੈ।
ਇਹ ਪਿੰਡ ਨਡਾਲੀ ਪਿੰਡ ਆ, ਉੱਥੇ ਅਚਾਨਕ ਮੈਂ ਫਿਰਦਾ ਤੁਰਦਾ, ਰਿਸ਼ਤੇਦਾਰੀ ਸੀ, ਉੱਥੇ ਚਲਾ ਗਿਆ ਆ ਚਲਾ ਗਿਆ।
ਜੀ ਜੀ ਜੀ
ਉੱਥੇ ਬੰਦਗੀ ਹੁੰਦੀ ਸੀਗੀ। ਬੰਦਗੀ ਕੌਣ ਕਰਨ ਆਉਂਦਾ ਸੀਗਾ? ਪਾਸਟਰ ਜਗੀਰ ਜੀ।
ਓਕੇ ਓਕੇ
ਪਾਸਟਰ ਜਗੀਰ ਜੀ ਦਿਨੇ ਕੁਲਫਾ ਵੇਚਣਾ ਔਰ ਸ਼ਾਮ ਨੂੰ ਉਹਨਾਂ ਨੇ ਬੰਦਗੀ ਕਰਨ ਆਉਣਾ।
ਜੀ ਜੀ ਠੀਕ ਹੈ ਜੀ।
ਔਰ ਬੰਦਗੀ ਜਦੋਂ ਕਰਨ ਆਉਣਾ, ਮੈਂ ਪਿੱਛੇ ਮਖੌਲ ਕਰਨ ਬਹਿੰਦਾ ਹੁੰਦਾ ਸੀ। ਪਰ ਦਸ ਤਿੰਨ ਅਠੱਤਰ ਸਨ, ਉਹ ਤਰੀਕ ਮੇਰੇ ਜ਼ਿਹਨ ਚੋਂ ਨਹੀਂ ਜਾਂਦੀ ਜਿਸ ਦਿਨ ਵਚਨ ਨੇ ਮੇਰੀ ਜ਼ਿੰਦਗੀ ਵਿੱਚ ਕੰਮ ਕੀਤਾ ਔਰ ਮੈਂ ਉਸ ਦਿਨ ਤੋਬਾ ਕੀਤੀ।
ਓਕੇ ਓਕੇ okay ਓਕੇ ਓਕੇ ਦਸ ਤਿੰਨ ਉੱਨੀ ਸੌ ਅਠੱਤਰ।
ਅਠੱਤਰ ਸਾਲ, ਉੱਨੀ ਸੌ ਅਠੱਤਰ, ਔਰ ਅਠੱਤਰ ਸਾਲ ਵਿੱਚ ਮੈਂ ਤੋਬਾ ਕੀਤੀ, ਆਪਣਾ ਜੀਵਨ ਪ੍ਰਭੂ ਨੂੰ ਦਿੱਤਾ।
ਓਕੇ ਓਕੇ ਜੀ ਜੀ ਪ੍ਰਭੂ ਦਾ ਧੰਨਵਾਦ।
ਔਰ ਉਸ ਤੋਂ ਬਾਅਦ ਖੁਦਾ ਨੇ ਆ ਮੈਨੂੰ ਚੁਣਿਆ। ਅੱਸੀ ਸਾਲ ਵਿੱਚ ਮੈਨੂੰ ਜੌਬ ਮਿਲ ਜਾਂਦੀ ਆ।
ਤੇ ਤੁਸੀਂ ਅਹ, ਤੁਸੀਂ ਕ੍ਰਿਸਚੀਅਨ ਫੈਮਿਲੀ ਤੋਂ ਬਿਲੋਂਗ ਕਰਦੇ ਹੋ ਜਾਂ
ਨਹੀਂ ਨਹੀਂ ਨਹੀਂ, ਮੈਂ ਕ੍ਰਿਸਚਨ ਫੈਮਿਲੀ ਨਾ, non Christian family, non Christian family.
non Christian family? ਫਿਰ ਤੁਸੀਂ ਅਹ, ਮਤਲਬ ਅਹ, ਵਚਨ ਸੁਣ ਕੇ ਪ੍ਰਭੂ ਦੀ ਵੱਲ ਮੁੜੇ?
ਵਚਨ ਸੁਣ ਕੇ, ਹਾਂ, ਵਚਨ ਸੁਣ ਕੇ ਫਿਰ ਮੈਂ ਤੋਬਾ ਪਾਸਟਰ ਜਗੀਰ ਦੇ ਵਸੀਲੇ ਕੀਤੀ ਆ ਔਰ ਪ੍ਰਭੂ ਉਹਨਾਂ ਨੂੰ ਆਸ਼ੀਸ਼ ਬਰਕਤ ਦੇ।
ਠੀਕ ਠੀਕ ਹੈ। ਓਕੇ। ਓਕੇ ਓਕੇ
ਮੈਂ ਅੱਜ ਤੱਕ ਉਹਨਾਂ ਨਾਲ ਮਿਲਾਪ ਰੱਖਦਾ, ਇੱਜ਼ਤ ਦਿੰਦਾ।
ਜੀ ਜੀ ਪ੍ਰਭੂ ਦਾ ਧੰਨਵਾਦ। ਨਹੀਂ, ਬੜੀ ਵੱਡੀ ਗੱਲ ਆ ਅ, ਪਾਸਟਰ ਜੀ, ਮੈਂ ਨਾ ਅ, ਇਸ ਤੋਂ ਪਹਿਲਾਂ ਅ, ਤੁਹਾਡੇ ਨਾਲ ਜਿਹੜੀ ਗੱਲ ਕਰ ਰਿਹਾ ਸੀਗਾ, ਮੈਂ ਉਹਨਾਂ ਨਾਲ ਵੀ ਗੱਲ ਕੀਤੀ ਕਿ ਜਦੋਂ ਅਸੀਂ ਆਪਣੇ ਉਸਤਾਦਾਂ ਨੂੰ, ਅ, ਪਰਮੇਸ਼ਰ ਦਾ ਵਚਨ ਵੀ ਇਹ ਗੱਲ ਬਿਆਨ ਕਰਦਾ ਕਿ ਤੁਸੀਂ ਆਪਣੇ ਉਸਤਾਦਾਂ ਨੂੰ ਨਾ ਭੁੱਲੋ, ਹੈ ਨਾ, ਜਿਨ੍ਹਾਂ ਤੁਹਾਨੂੰ ਵਚਨ ਸੁਣਾਇਆ ਤੇ ਜਿਨ੍ਹਾਂ ਦੇ ਵਸੀਲੇ ਨਾਲ ਤੁਸੀਂ ਪ੍ਰਭੂ ਦੇ ਵਿੱਚ ਆਏ ਹੋ।
ਤੋ ਹਾਂਜੀ ਜੀ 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 ਹਾਂਜੀ ਹਾਂਜੀ
ਤੇ ਬੜੀ ਚੰਗੀ ਗੱਲ ਆ, ਅੱਜ ਤੁਹਾਨੂੰ ਵੀ ਸੇਵਕਾਈ ਕਰਦੇ ਆ ਮੇਰੇ ਹਿਸਾਬ ਨਾਲ ਚਾਲੀ ਤੋਂ ਵੱਧ ਟਾਈਮ ਹੋ ਗਿਆ, ਪੰਤਾਲੀ ਸਾਲ ਹੋ ਗਏ ਆ, ਤੇ ਫਿਰ ਵੀ ਤੁਸੀਂ ਹਨਾ ਆਪਣੇ ਉਸਤਾਦ ਪਾਸਟਰ ਨੂੰ ਜਿਨ੍ਹਾਂ ਦੇ ਦੁਆਰਾ, ਜਿਨ੍ਹਾਂ ਦੇ ਵਸੀਲੇ ਤੁਸੀਂ ਪ੍ਰਭੂ ਦੇ ਵਿੱਚ ਆਏ ਹੋ, ਯਾਦ ਕਰ ਰਹੇ ਹੋ, ਬੜੀ ਵੱਡੀ ਗੱਲ।
ਹਾਂਜੀ ਪੰਤਾਲੀ ਸਾਲ। ਜੀ ਜੀ ਹਾਂ ਹਾਂਜੀ।
ਜੀ ਜੀ
ਤੋ ਤਾਲੀਮ ਜਿਹੜੀ ਆ, ਡਾਕਟਰਿਨ ਜਿਹੜੀ ਆ ਬਾਈਬਲ ਦੀ, ਉਹ ਮੈਂ ਪਾਸਟਰ ਮਨੀਰ ਦੇ ਵਸੀਲੇ ਪਾਈ।
ਜੀ ਓਕੇ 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 ਠੀਕ ਠੀਕ ਬਹੁਤ ਜ਼ਰੂਰੀ ਹੈ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂ, ਇਹ ਵੀ ਦੱਸਣਾ ਬਹੁਤ ਜ਼ਰੂਰੀ ਆ। ਤੋ ਪ੍ਰਭੂ ਦਾ ਧੰਨਵਾਦ, ਪ੍ਰਭੂ ਦੇ ਨਾਮ ਨੂੰ ਜਲਾਲ ਮਿਲੇ।
ਜੀ ਜੀ ਜੀ
ਔਰ ਤੇਈ ਸਾਲ ਮੈਂ ਕਮ ਸੇ ਕਮ ਆ ਬਲੀਵਰ ਚਰਚ ਵਿੱਚ ਇੱਕ ਸੀਨੀਅਰ ਫਾਦਰ ਦਾ ਪੰਜਾਬ ਵਿੱਚ ਕੰਮ ਕੀਤਾ, ਸੇਵਕਾਈ ਕੀਤੀ ਆ ਤੇਈ ਸਾਲ ਜੀਐਫਏ ਦੇ ਵਿੱਚ।
ਓਕੇ ਓਕੇ ਜੀ ਐਫ ਏ ਹੈ ਨਾ?
ਉਦੋਂ ਜੀਐਫਏ ਸੀਗਾ ਹੁੰਦਾ।
ਠੀਕ ਠੀਕ ਜੀ ਜੀ ਜੀ
ਔਰ ਉਹ ਕੇਪੀ ਜੋਹੰਨਾ ਮੈਟਰੋਪੋਲੀਟਨ ਬਿਸ਼ਪ ਸਾਹਿਬ ਦੇ ਮੈਂ ਦੋ ਤਿੰਨ ਵਾਰੀ ਮੈਨੂੰ ਪੈਰ ਧੋਣ ਦਾ ਸਮਾਂ ਦਿੱਤਾ ਰੱਬ ਨੇ।
ਜੀ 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 ਬਹੁਤ ਬਹੁਤ ਵਧੀਆ। ਨਹੀਂ ਨਹੀਂ ਬੜਾ ਅੱਛਾ ਉਹਨਾਂ ਦਾ ਜੀਵਨ ਆ ਔਰ ਅ, ਮਤਲਬ ਬੜੇ ਹੰਬਲ ਪਰਸਨ ਸੀਗੇ ਤੇ ਉਹ ਖੁਦਾ ਦੇ ਕੋਲੋਂ ਚਲੇ ਗਏ ਆ।
ਹਾਂ ਹਾਂ ਹੰਬਲ, ਹਾਂਜੀ ਹਾਂਜੀ। ਤੋ ਕਈ ਵਾਰ ਮੈਨੂੰ ਇੱਕ ਵਾਰ ਨਹੀਂ, ਕਈ ਵਾਰੀ ਉਹਨਾਂ ਦੀ ਖਿਦਮਤ ਕਰਨ ਦਾ ਮੈਨੂੰ ਖੁਦਾ ਨੇ ਮੌਕਾ ਦਿੱਤਾ ਲੀਡਰ ਹੋਣ ਕਰਕੇ, ਔਰ ਪ੍ਰਭੂ ਨੇ ਬਹੁਤ ਇਸਤੇਮਾਲ ਕੀਤਾ।
ਜੀ ਜੀ ਠੀਕ ਠੀਕ ਓਕੇ ਓਕੇ
ਇਹਦੇ ਨਾਲ ਤੇਈ ਸਾਲ ਤੋਂ ਬਾਅਦ ਪਤਾ ਨਹੀਂ ਕੀ ਆਵਾਜ਼ ਆਉਂਦੀ ਸੀ, ਬਲਕਾਰ ਤੂੰ ਗਵਰਨਮੈਂਟ ਦੀ ਨੌਕਰੀ ਛੱਡ ਕੇ ਇੱਕ ਹੋਰ ਨੌਕਰੀ ਤੂੰ ਫੜ ਲਈ ਆ।
ਹਾਂਜੀ। ਅੱਛਾ।
ਤੋ ਇਹ ਆਵਾਜ਼ ਸੱਚਾਈ ਦੀ ਆਵਾਜ਼ ਹੈ।
ਓਕੇ ਓਕੇ
ਤੋ ਉਸ ਤੋਂ ਬਾਅਦ ਫਿਰ ਮੈਂ ਰਿਜ਼ਾਈਨ ਦੇ ਦਿੱਤਾ।
ਓਕੇ
ਤੋ ਖੁਦਾ ਨੇ ਫਿਰ ਮੈਨੂੰ ਇੰਡੀਪੈਂਡੈਂਟ ਇਸਤੇਮਾਲ ਕੀਤਾ ਔਰ ਮੇਰੀ ਸ਼ੁਰੂਆਤ ਪਿੰਡ ਖੋਜਪੁਰ ਤੋਂ ਹੋਈ।
ਠੀਕ ਹੈ ਜੀ। ਓਕੇ
ਖੋਜਪੁਰ ਪਿੰਡ ਵਿੱਚ ਦੋ ਮਿਸ਼ਨਾਂ ਸੀਗੀਆਂ, ਸੀਐਨਆਈ ਔਰ ਕੈਥਲਿਕ।
ਜੀ ਜੀ
ਪੈਂਟੀਕਾਸਟਲ ਵਾਲਿਆਂ ਨੂੰ ਲਾਗੇ ਨਹੀਂ ਲੱਗਣ ਦਿੰਦੇ ਹੁੰਦੇ।
ਓਕੇ ਓਕੇ
ਔਰ ਉੱਥੇ ਇੱਕ ਕਮੇਟੀ ਬਣਾਈ ਹੋਈ ਹੁੰਦੀ ਸੀਗੀ, ਇਹ ਸੱਚਾਈ ਆ ਹੰਡਰਡ ਪਰਸੈਂਟ, ਕਿ ਉਹ ਪੈਂਟੀਕਾਸਟਲ ਪਾਸਟਰ ਨੂੰ ਬਾਹਰ ਕੱਢ ਕੇ ਆਉਂਦੇ ਹੁੰਦੇ ਸੀ ਉਸ ਟਾਈਮ,
ਹਾਂਜੀ। ਜੀ ਜੀ ਅੱਛਾ ਅੱਛਾ, ਮਤਲਬ ਪਿੰਡ ਤੋਂ ਬਾਹਰ ਕੱਢੋ।
ਪਿੰਡ ਤੋਂ ਬਾਹਰ ਕੱਢ ਕੇ ਆਉਣਾ।
ਅੱਛਾ ਅੱਛਾ।
ਤੋ ਪਰਮੇਸ਼ਵਰ ਦਾ ਧੰਨਵਾਦ। ਔਰ ਮੈਂ ਉਸ ਪਿੰਡ ਵਿੱਚ ਮੈਨੂੰ ਪ੍ਰਭੂ ਨੇ ਭੇਜਿਆ।
ਫਿਰ ਕਿਸ ਤਰੀਕੇ ਨਾਲ ਮਤਲਬ ਤੁਸੀਂ ਉੱਥੇ ਗਏ ਜਦੋਂ ਮਤਲਬ ਪਤਾ ਹੀ ਸੀਗਾ?
ਮੈਂ ਤੁਹਾਨੂੰ ਦੱਸਦਾ, ਮੈਨੂੰ ਕਿਸੇ ਨੇ ਰਿਸੀਵ ਕੀਤਾ ਹੀ ਨਹੀਂ।
ਅੱਛਾ ਅੱਛਾ।
ਮੈਂ ਧਰਮਸ਼ਾਲਾ ਵਿੱਚ ਜਾ ਕੇ ਡੇਰਾ ਲਾ ਕੇ ਬਹਿ ਗਿਆ, ਧਰਮਸ਼ਾਲਾ ਵਿੱਚ ਫਾਸਟਿੰਗ ਪ੍ਰੇਅਰ ਰੱਖ ਕੇ ਬਹਿ ਗਿਆ।
ਓਕੇ ਓਕੇ ਇਹ ਅਹ, ਮਤਲਬ ਤੋਬਾ ਕਰਨ ਤੋਂ ਕਿੰਨੇ ਸਮੇਂ ਬਾਅਦ ਦੀ ਗੱਲ ਆ, ਜਾਂ ਸੇਵਕਾਈ ਵਿੱਚ ਕਦੋਂ ਆਏ ਤੁਸੀਂ?
ਇਹ ਮੈਂ ਸੇਵਕਾਈ ਵਿੱਚ ਤਕਰੀਬਨ ਇਕਾਨਵੇਂ, ਛੇ ਮੰਥ ਵਿੱਚ।
ਓਕੇ ਓਕੇ ਮਤਲਬ ਉੱਨੀ ਸੌ ਇਕਾਨਵੇਂ ਦੇ ਵਿੱਚ ਤੁਸੀਂ ਸੇਵਕਾਈ ਕਰਨੀ ਸ਼ੁਰੂ ਕੀਤੀ ਜੌਬ ਛੱਡ ਕੇ?
ਹਾਂਜੀ, ਉੱਨੀ ਸੌ ਇਕਾਨਵੇਂ ਵਿੱਚ। ਹਾਂਜੀ ਹਾਂਜੀ ਜੀ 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 ਜੌਬ ਤੋਂ ਰਿਜ਼ਾਈਨ ਦੇ ਦਿੱਤਾ।
ਓਕੇ ਓਕੇ ਮਤਲਬ ਗਿਆਰਾਂ ਸਾਲ ਤੁਸੀਂ ਨੌਕਰੀ ਵੀ ਕੀਤੀ ਤੇ
ਔਰ ਹਾਂਜੀ, ਤੇ ਇੱਕ ਸਾਲ ਮੈਂ ਮਾਈਨਸ ਤੇ ਆ ਗਿਆ ਆਪਣੀ ਪਰਿਵਾਰ ਦੇ ਸਮੇਤ, ਔਰ ਕੋਈ ਮੇਰੇ ਕੋਲ ਛੱਤ ਨਹੀਂ ਸੀਗੀ ਔਰ ਕੋਈ ਰਹਿਣ ਦੀ ਜਗ੍ਹਾ ਨਹੀਂ ਸੀਗੀ।
ਅੱਛਾ ਜੀ। ਜੀ ਜੀ ਓਕੇ ਓਕੇ। ਮੈਂ ਇਹੀ ਪੁੱਛਣ ਵਾਲਾ ਸੀਗਾ ਕਿ ਨੌਕਰੀ ਤੋਂ ਤੇ ਕੁਝ ਨਾ ਕੁਝ, ਵੇਖੋ ਗਵਰਨਮੈਂਟ ਜੌਬ ਛੱਡਣਾ ਕੋਈ ਛੋਟੀ ਮੋਟੀ ਗੱਲ ਨਹੀਂ ਆ, ਤੇ ਗਵਰਨਮੈਂਟ ਜੌਬ ਤੋਂ ਕੁਝ ਨਾ ਕੁਝ ਤੇ ਸਾਨੂੰ ਆਉਂਦਾ ਹੀ ਆ ਮੰਥਲੀ, ਪਰ ਸੇਵਕਾਈ ਵਿੱਚ ਆ ਕੇ ਕੋਈ ਸਪੋਰਟ ਅਸੀਂ ਕਹਿ ਨਹੀਂ ਸਕਦੇ ਵੀ ਕਿਤੇ ਸਾਨੂੰ ਮਿਲੇਗਾ ਕੁਝ।
ਹਾਂ ਹਾਂਜੀ ਹਾਂਜੀ ਹਾਂ ਹਾਂਜੀ ਨਹੀਂ, ਉਸ ਟਾਈਮ ਮੈਂ ਪੈਦਲ ਪ੍ਰਚਾਰ ਕੀਤਾ ਡੇਢ ਦੋ ਸਾਲ, ਔਰ ਮੈਂ ਕਿਸੇ ਨੂੰ ਇਹ ਵੀ ਨਹੀਂ ਰੋਕਦਾ ਹੁੰਦਾ ਸੀ ਕਿ ਮੈਨੂੰ ਕੋਈ ਚੜਾ ਲੈ ਸਾਈਕਲ ਤੇ ਜਾਂ ਮੋਟਰਸਾਈਕਲ ਤੇ।
ਓਕੇ। ਅੱਛਾ ਅੱਛਾ ਅੱਛਾ। ਜੀ ਜੀ।
ਨਹੀਂ, ਜੇ ਕਿਸੇ ਨੇ ਮੈਨੂੰ ਕਹਿਣਾ ਤਾਂ ਮੈਂ ਚੜ੍ਹ ਜਾਣਾ, ਨਹੀਂ ਤਾਂ ਮੈਂ ਰੋਕਣਾ ਨਹੀਂ, ਰੱਬ ਤੇ ਭਰੋਸਾ ਰੱਖਣਾ।
ਓਕੇ। ਜੀ
ਉਸ ਤੋਂ ਬਾਅਦ ਮੈਨੂੰ ਇੱਕ ਕਿਸੇ ਨੇ ਸਾਈਕਲ ਲੈ ਕੇ ਦਿੱਤਾ, ਇੰਗਲੈਂਡ ਤੋਂ ਟੀਮ ਆਈ ਸੀ ਖੋਜਪੁਰ ਵਿੱਚ ਹੀ, ਤੇ ਉਹ ਜਿਹਨੂੰ ਪੈਸੇ ਦੇ ਗਏ ਉਹਨੇ ਵੀ ਮੈਨੂੰ ਗਾਂਹ ਕਿਸ਼ਤਾਂ ਤੇ ਲੈ ਕੇ ਦਿੱਤਾ ਸਾਈਕਲ।
ਜੀ ਜੀ। ਠੀਕ ਠੀਕ। ਓਕੇ ਓਕੇ। ਹਾਂਜੀ।
ਰੱਬ ਉਹਨਾਂ ਨੂੰ ਆਸ਼ੀਸ਼ ਦੇਵੇ।
ਠੀਕ ਠੀਕ ਹੈ।
ਇਸ ਤਰੀਕੇ ਨਾਲ ਖੁਦਾ ਨੇ ਮੈਨੂੰ ਅਲੱਗ ਤਰੀਕੇ ਨਾਲ ਇਸਤੇਮਾਲ ਕੀਤਾ।
ਚਲੋ। ਜੀ ਜੀ।
ਇਕਾਨਵੇਂ ਤੋਂ ਲੈ ਕੇ ਪਚਾਨਵੇਂ ਤੱਕ ਉਗਰਵਾਦ ਦਾ ਸਮਾਂ ਸੀ ਪੰਜਾਬ ਦੇ ਵਿੱਚ।
ਓਕੇ। ਜੀ ਜੀ
ਕਈ ਵਾਰੀ ਜਦੋਂ ਮੈਂ ਲੰਮਿਆਂ ਨੂੰ ਜਾਣਾ, ਲੰਮਿਆਂ ਪਿੰਡ ਜਾਣਾ, ਤੇ ਉੱਥੇ ਆ ਮੈਨੂੰ ਕਈ ਵਾਰੀ ਉਗਰਵਾਦੀ ਵੀ ਟੱਕਰਨੇ, ਕਈ ਵਾਰੀ ਮੈਨੂੰ ਪੁਲਿਸ ਵਾਲਿਆਂ ਨੇ ਟੱਕਰਨਾ ਰਾਤ ਨੂੰ।
ਜੀ। ਹਾਂਜੀ।
ਉਹਨਾਂ ਨੇ ਮੈਨੂੰ ਬਥੇਰਾ ਕਹਿਣਾ ਵੀ ਤੁਸੀਂ ਰਾਤ ਨੂੰ ਨਾ ਚੱਲਿਆ ਕਰੋ।
ਓਕੇ ਓਕੇ।
ਔਰ ਰੱਬ ਦਾ ਫਜ਼ਲ ਆ ਕਿ ਅੱਜ ਤੱਕ ਖੁਦਾ ਨੇ ਮੈਨੂੰ ਸੰਭਾਲਿਆ।
ਜੀ। ਜੀ।
ਉਸ ਤੋਂ ਬਾਅਦ ਪਿੰਡ ਵਾਲਿਆਂ ਨੇ ਵੀ, ਲੰਮਿਆਂ ਪਿੰਡ ਵਾਲਿਆਂ ਨੇ ਵੀ ਵਿਰੋਧਤਾ ਬਹੁਤ ਕੀਤੀ ਪੰਜ ਸੱਤ ਸਾਲ, ਔਰ ਕਈ ਤਰ੍ਹਾਂ ਨਾਲ ਵਿਰੋਧਤਾ ਕੀਤੀ।
ਓਕੇ।
ਔਰ ਫਿਰ ਉਹਨਾਂ ਨੂੰ ਜਦੋਂ ਸਮਝ ਲੱਗੀ ਮੇਰੀ ਸੇਵਕਾਈ ਦੀ, ਫਿਰ ਉਹਨਾਂ ਨੇ ਮੈਨੂੰ ਧਰਮਸ਼ਾਲਾ ਲਿਖ ਕੇ ਦੇ ਦਿੱਤੀ ਵੀ ਤੁਸੀਂ ਇੱਥੇ ਖਿਦਮਤ ਕਰੋ, ਸੇਵਾ ਕਰੋ, ਬੰਦਗੀ ਕਰੋ।
ਹਾਂਜੀ। ਓਕੇ। ਖਿਦਮਤ ਕਰੋ, ਬੰਦਗੀ ਕਰੋ। ਜੀ ਜੀ।
ਔਰ ਖੁਦਾ ਦਾ ਖੁਦਾ ਦਾ ਧੰਨਵਾਦ ਆ ਕਿ ਉੱਥੋਂ ਸਾਡੀ ਕੌਮ ਦਾ ਇੱਕ ਸਰਪੰਚ ਬਣ ਗਿਆ, ਔਰ ਉਸ ਨੇ ਫਿਰ ਗ੍ਰਾਂਟ ਮੰਗਾਈ, ਉਹਨੂੰ ਹੋਰ ਖੂਬਸੂਰਤ ਬਣਾਇਆ।
ਹਾਂਜੀ। ਓਕੇ। ਹੂੰ।
ਪ੍ਰਭੂ ਦਾ ਧੰਨਵਾਦ।
ਜੀ ਜੀ।
ਔਰ
ਤੇ ਪਾਸਟਰ ਜੀ, ਫੇਰ ਤੁਸੀਂ ਮਤਲਬ ਅ, ਅ, ਮਸੀਹ ਵਿੱਚ ਜਿਹੜਾ ਆ ਉਹ ਅ, ਵਿਆਹ ਤੋਂ ਪਹਿਲਾਂ ਆ ਗਏ ਜਾਂ ਮੈਰਿਜ ਤੁਹਾਡੀ ਬਾਅਦ ਵਿੱਚ ਹੋਈ ਆ ਮਸੀਹ ਵਿੱਚ ਆਉਣ ਤੋਂ ਬਾਅਦ?
ਹਾਂ, ਐਕਚੁਅਲੀ ਮੈਂ ਮਸੀਹ ਤੋਂ ਪਹਿਲਾਂ ਮਸੀਹ ਵਿੱਚ ਆਇਆ, ਵਿਆਹ ਤੋਂ ਪਹਿਲਾਂ, ਵਿਆਹ ਤੋਂ ਪਹਿਲਾਂ ਆਇਆ ਮੈਂ।
ਅ, ਵਿਆਹ ਤੋਂ ਪਹਿਲਾਂ, ਵਿਆਹ ਤੋਂ ਪਹਿਲਾਂ। ਓਕੇ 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 ਓਕੇ।
ਹਾਂਜੀ, ਅਠੱਤਰ ਵਿੱਚ ਮੇਰੀ ਸ਼ਾਦੀ ਨਹੀਂ ਸੀ ਹੋਈ, ਇਕਿਆਸੀ ਵਿੱਚ ਮੇਰੀ ਸ਼ਾਦੀ ਹੋਈ ਆ, ਉੱਨੀ ਸੌ ਇਕਿਆਸੀ ਵਿੱਚ।
ਮਤਲਬ ਅਠੱਤਰ ਦੇ ਵਿੱਚ ਤੁਸੀਂ ਮਸੀਹ ਵਿੱਚ ਆ ਗਏ। ਓਕੇ ਓਕੇ। ਠੀਕ ਠੀਕ ਹੈ। ਉੱਨੀ ਸੌ ਇਕਿਆਸੀ ਦੇ ਵਿੱਚ।
ਜੌਬ ਮਿਲਣ ਦੇ ਬਾਅਦ ਫਿਰ ਰਿਸ਼ਤੇ ਬਥੇਰੇ ਆਉਂਦੇ ਸੀਗੇ, ਤੁਹਾਨੂੰ ਪਤਾ ਹੀ ਜੌਬ ਵਾਲੇ ਨੂੰ ਰਿਸ਼ਤੇ ਆਉਂਦੇ ਆ।
ਠੀਕ ਠੀਕ ਹੈ। ਓਕੇ ਓਕੇ। ਬਿਲਕੁਲ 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 ਜੀ। ਉਸ ਸਮੇਂ ਤੇ ਅ, ਜਿਹੜੀ ਨੌਕਰੀਆਂ ਉਹ ਬਹੁਤ ਘੱਟ ਸੀਗੀਆਂ ਤੇ ਅ, ਮਤਲਬ
ਤੇ ਹਾਂਜੀ ਹਾਂਜੀ, ਨਹੀਂ, ਉਦੋਂ ਵੀ ਮੇਰੀ ਤਨਖਾਹ ਕਿੰਨੀ ਸੀ ਹੁੰਦੀ ਟੀਮਮੇਟ ਦੀ, ਟੈਕਨੀਕਲ ਮੇਟ ਆ, ਤਿੰਨ ਸੌ ਇੱਕ ਰੁਪਏ ਸੱਠ ਪੈਸੇ।
ਓਕੇ। ਅੱਛਾ ਅੱਛਾ ਅੱਛਾ। Okay okay okay.
ਹਾਂ, ਉਹਦੇ ਵਿੱਚ ਹੀ ਮੇਰੇ ਪੰਜ ਬੱਚੇ ਸੀਗੇ, ਉਹਦੇ ਵਿੱਚ ਹੀ ਮੈਂ ਗੁਜ਼ਾਰਾ ਕਰਦਾ ਰਿਹਾ।
ਇਹ ਮਤਲਬ ਸਟਾਰਟਿੰਗ ਤੁਹਾਡੀ ਸੀ ਜਾਂ ਮਤਲਬ?
ਹਾਂ, ਸਟਾਰਟਿੰਗ ਸਟਾਰਟਿੰਗ ਦੀ ਜਿਹੜੀ ਨੌਕਰੀ ਸੀਗੀ, ਤਨਖਾਹ ਸੀ ਤਿੰਨ ਸੌ ਇੱਕ ਰੁਪਏ ਸੱਠ ਪੈਸੇ, ਇਹ ਤਨਖਾਹ ਸੀ ਮਿਲਦੀ।
ਹਾਂਜੀ। ਠੀਕ ਠੀਕ ਹੈ। Okay okay.
ਅੱਛਾ ਅੱਛਾ, ਪੰਜ ਪੰਜ ਬੱਚੇ ਪ੍ਰਭੂ ਨੇ ਦਿੱਤੇ ਤੁਹਾਨੂੰ ਮੈਂ।
ਤੋ ਹਾਂਜੀ ਹਾਂਜੀ, ਤਿੰਨ ਬੇਟੀਆਂ, ਦੋ ਬੇਟੇ।
ਠੀਕ ਹੈ, ਪ੍ਰਭੂ ਦਾ ਧੰਨਵਾਦ।
ਔਰ ਮੈਂ ਮੈਨੂੰ ਮੈਂ ਠਾਣ ਲਿਆ ਕਿ ਜਦੋਂ ਰੱਬ ਨੇ ਮੈਨੂੰ ਨੌਕਰੀ ਛਡਾਈ ਆ ਤੇ ਮੈਂ ਬੱਚਿਆਂ ਨੂੰ ਨੌਕਰੀ ਤੇ ਨਹੀਂ ਲਵਾਉਣਾ।
ਜੀ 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 ਹਾਂਜੀ। ਓਕੇ ਓਕੇ
ਉਹ G T H B T H ਕਰਾਈ ਬੜੇ ਬੇਟੇ ਨੂੰ ਇੰਗਲਿਸ਼ ਮੀਡੀਅਮ।
ਓਕੇ ਓਕੇ
ਔਰ ਮੇਰਾ ਦਰਸ਼ਨ ਸੀਗਾ ਕਿ ਬੱਚੇ ਵੀ ਜਿਹੜੇ ਆ ਉਹ ਬਾਈਬਲ ਟ੍ਰੇਨਿੰਗ ਕਰਕੇ ਮੇਰੇ ਪ੍ਰਭੂ ਨੂੰ, ਮੇਰੇ ਪਿਤਾ ਨੂੰ ਚੰਗੀ ਤਰ੍ਹਾਂ ਸਮਝ ਲੈਣ।
ਅੱਛਾ, ਉਹ ਵੀ ਅ, ਵੱਡੇ। ਜੀ ਜੀ ਓਕੇ, ਪ੍ਰਭੂ ਦਾ ਧੰਨਵਾਦ ਹੈ। ਅੱਛਾ, ਵੱਡਾ ਬੇਟਾ ਵੀ ਜਿਹੜਾ ਉਹ ਸੇਵਕਾਈ ਦੇ ਵਿੱਚ
ਹਾਂ, ਤਾਂ ਉਹ ਇਸ ਟਾਈਮ ਇਟਲੀ ਵਿੱਚ ਆ।
ਇਟਲੀ। ਓਕੇ,
ਉਹ ਪਹਿਲਾਂ ਬਲੀਵਰ ਚਰਚ ਵਿੱਚ ਸੇਵਕਾਈ ਵਿੱਚ ਸੀਗਾ ਔਰ ਖੁਦਾ ਦਾ ਸ਼ੁਕਰ ਆ, ਰਾਜ ਕੁਮਾਰ ਉਹਦਾ ਨਾਂ ਆ।
ਠੀਕ ਠੀਕ ਜੀ। ਓਕੇ ਓਕੇ ਠੀਕ
ਹਾਂ, ਤੋ ਇਸ ਟਾਈਮ ਮੇਰਾ ਬੇਟਾ ਛੋਟਾ ਜੋਸਫ ਔਰ ਸੋਨੀਆ ਉਹ ਮੇਰੇ ਨਾਲ ਖਿਦਮਤ ਕਰਦੇ ਆ, ਤਿੰਨ ਸਾਲ ਹੋ ਗਏ ਔਰ ਖੁਦਾ ਉਹਨਾਂ ਨੂੰ ਵੀ ਬਹੁਤ ਇਸਤੇਮਾਲ ਕਰ ਰਿਹਾ।
ਜੀ। ਹਾਂਜੀ, ਓਕੇ, ਪ੍ਰਭੂ ਦਾ ਧੰਨਵਾਦ। ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ।
ਔਰ ਚਰਚ ਵਿੱਚ ਬੜੀ ਵੱਡੀ ਇੱਕ ਨਵੀਂ ਬੇਦਾਰੀ ਆਈ ਆ।
ਜੀ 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 ਪਾਸਟਰ ਜੀ, ਬਿਲਕੁਲ, ਇਹ ਨਾ ਪ੍ਰਭੂ ਦਾ ਧੰਨਵਾਦ ਆ।
ਹਾਂ ਹਾਂਜੀ,
ਅ, ਜਦੋਂ ਖੁਦਾ ਅ, ਚੁਣ ਲੈਂਦਾ ਆ ਤੇ ਪਰਿਵਾਰ ਕੇਵਲ ਇੱਕ ਨੂੰ ਨਹੀਂ ਬਲਕਿ ਪਰਿਵਾਰ ਨੂੰ ਹੀ ਚੁਣ ਲੈਂਦਾ।
ਜੀ ਜੀ ਜੀ
ਬੇਸ਼ੱਕ ਸਾਡੇ ਪਲਾਨ ਭਾਵੇਂ ਜੋ ਮਰਜ਼ੀ ਹੋਣਾ, ਪਰ ਸਫਲ ਉਹੀ ਹੁੰਦਾ ਜੋ ਖੁਦਾ ਨੂੰ ਚੰ- ਚੰਗਾ ਲੱਗਦਾ।
ਹਾਂਜੀ ਜੀ, ਬਿਲਕੁਲ ਬਿਲਕੁਲ। ਤੋ ਉਹ ਬੇਟਾ ਮੇਰਾ ਬਾਹਰ ਜਾਣਾ ਚਾਹੁੰਦਾ ਸੀ, ਦੋ ਵਾਰੀ ਰਿਫਿਊਜ ਹੋਇਆ ਕੈਨੇਡਾ ਦਾ, ਸੱਤ ਸਾਢੇ ਸੱਤ ਲੱਖ ਸਾਨੂੰ ਲਾਸ ਹੋਇਆ।
ਤੇ ਜੀ ਜੀ ਓਕੇ ਓਕੇ ਅੱਛਾ ਅੱਛਾ
ਔਰ ਇਸ ਤਰੀਕੇ ਦੇ ਨਾਲ ਖੁਦਾ ਨੇ ਉਹਨੂੰ ਰੋਕਿਆ ਕਿ ਤੂੰ ਮੇਰੀ ਖਿਦਮਤ ਕਰ।
ਜੀ ਜੀ ਓਕੇ,
ਉਸ ਤੋਂ ਬਾਅਦ ਚੰਡੀਗੜ੍ਹ ਤੋਂ ਮੇਰੇ ਕੰਟੈਕਟ ਬਹੁਤ ਆ, ਮੇਰੀ ਵਾਕਫੀ ਬਹੁਤ ਆ, ਕਿਉਂਕਿ ਉੱਥੇ ਮੈਂ ਲੀਡਰਸ਼ਿਪ ਕੀਤੀ ਆ ਛੱਤਬੀੜ ਹੈ ਬਲੀਵਰ ਚਰਚ ਵਿੱਚ, ਤੋਂ ਕਾਫੀ ਮੇਰੀ ਜਾਣਕਾਰੀ ਸੀ।
ਠੀਕ ਠੀਕ ਜੀ। ਓਕੇ ਓਕੇ ਜੀ ਜੀ
ਉਹਨਾਂ ਨੂੰ ਪਤਾ ਲੱਗਾ ਕਿ ਇਹਨਾਂ ਨੇ ਬਲੀਵਰ ਚਰਚ ਨੂੰ ਛੱਡ ਦਿੱਤਾ ਆ।
ਓਕੇ
ਉਸ ਤੋਂ ਬਾਅਦ ਮੈਂ ਕਿਹਾ ਨਹੀਂ, ਮੇਰੀ ਕਾਲਿੰਗ ਇਹ ਨਹੀਂ, ਮੇਰੀ ਕਾਲਿੰਗ ਆ ਕਿ ਸੈਲਫ ਸਪੋਰਟ ਸੇਵਾ ਕਰਾਂ, ਪਰਮੇਸ਼ਵਰ ਤੇ ਭਰੋਸਾ ਰੱਖ ਕੇ ਮੈਂ ਖਿਦਮਤ ਕਰਾਂ।
ਹਾਂਜੀ ਜੀ ਜੀ ਜੀ। ਅੱਜ ਫਿਰ ਪ੍ਰਭੂ ਤੁਹਾਨੂੰ ਕਿਸ ਪ੍ਰਕਾਰ ਇਸ ਇਸਤੇਮਾਲ ਕਰ ਰਿਹਾ ਹੈ?
ਤੋ ਮੈਨੂੰ ਮੈਂ ਕਿਸ ਤਰ੍ਹਾਂ ਕਮਾਂ, ਕਿਹੜੀ ਉਦਾਹਰਨ ਦਵਾਂ ਬਾਈਬਲ ਦੇ ਮੁਤਾਬਕ, ਜਿਸ ਤਰ੍ਹਾਂ ਅੱਗ ਵਿੱਚ ਘੋੜਾ ਘੋੜਾ ਦੌੜ ਰਿਹਾ ਨਾ, ਇਸ ਤਰ੍ਹਾਂ ਖੁਦਾ ਮੈਨੂੰ ਇਸਤੇਮਾਲ ਕਰ ਰਿਹਾ।
ਜੀ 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 ਹਾਂਜੀ ਹਾਂਜੀ ਪ੍ਰਭੂ ਦਾ ਧੰਨਵਾਦ ਹੋਵੇ।
ਬੜੇ ਪ੍ਰਕਾਸ਼ਨ ਦੇ ਦੁਆਰਾ ਹਰਿਆਣਾ ਸਟੇਟ ਵਿੱਚ ਵੀ ਮੈਨੂੰ ਪਾਸਟਰ ਲੋਕ ਬੁਲਾਉਂਦੇ ਆ ਆਪਣੇ ਚਰਚਾਂ ਵਿੱਚ ਪ੍ਰਚਾਰ ਕਰਨ ਲਈ, ਔਰ ਖੁਦਾ ਮੈਨੂੰ ਬਹੁਤ ਇਸਤੇਮਾਲ ਕਰ ਰਿਹਾ।
ਓਕੇ ਜੀ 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 ਓਕੇ ਜੀ,
ਬਹੁਤ ਪਾਸਟਰਾਂ ਨੂੰ ਮੇਰੇ ਪ੍ਰਚਾਰ ਦੇ ਦੁਆਰਾ ਔਰ ਟੀਚਿੰਗ ਦੇ ਦੁਆਰਾ, ਬਾਈਬਲ ਸਟੱਡੀ ਦੇ ਦੁਆਰਾ ਰਿਸਪੌਂਸ ਮਿਲ ਰਿਹਾ ਲੋਕਾਂ ਤੋਂ।
ਪ੍ਰਭੂ ਦਾ ਧੰਨਵਾਦ। ਜੀ ਜੀ ਹਾਂਜੀ। ਅੱਛਾ, ਮਤਲਬ ਖੁਦਾ ਤੁਹਾਨੂੰ ਅ, ਬ- ਅ, ਬਾਈਬਲ ਸਟੱਡੀ ਦੇ ਦੁਆਰਾ ਵੀ ਇਸਤੇਮਾਲ ਕਰਦਾ।
ਹਾਂਜੀ ਹਾਂਜੀ, ਬਾਈਬਲ ਸਟੱਡੀ ਦੇ ਦੁਆਰਾ ਵੀ ਇਸਤੇਮਾਲ ਕਰ ਰਿਹਾ।
ਜੀ ਜੀ ਜੀ
ਸਾਰੀ ਮਹਿਮਾ ਮੇਰੇ ਪ੍ਰਭੂ ਦੀ ਆ, ਉਹਦੇ ਨਾਮ ਦੀ ਵਡਿਆਈ ਆ, ਕਿਉਂਕਿ ਉਹੀ ਮਹਿਮਾ ਤੇ ਸਤੁਤੀ ਤੇ ਵਡਿਆਈ ਦੇ ਯੋਗ ਆ।
ਪ੍ਰਭੂ ਦੇ ਨਾਮ ਦੀ ਤਾਰੀਫ ਹੋਵੇ। ਜੀ ਜੀ ਬਿਲਕੁਲ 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 ਜੀ, ਸਾਰੀ ਮਹਿਮਾ ਜਲਾਲ ਉਹਦੇ ਨਾਮ ਨੂੰ।
ਹਾਂ, ਮੈਂ ਤਾਂ ਇੱਕ ਮਿੱਟੀ ਦਾ ਬਰਤਨ ਆ, ਇਹ ਖਜ਼ਾਨਾ ਉਹਦਾ ਰੱਖਿਆ ਹੋਇਆ।
ਜੀ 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 ਬਿਲਕੁਲ ਬਿਲਕੁਲ।
ਤੋ ਪ੍ਰਭੂ ਦੇ ਨਾਮ ਨੂੰ ਜਲਾਲ ਮਿਲੇ।
ਜੀ ਜੀ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਸੇਵਕਾਈ ਕਰਦੇ ਆ?
ਹਾਂ, ਕਮ ਸੇ ਕਮ ਪੰਤਾਲੀ ਚਾਲੀ ਪੰਤਾਲੀ ਸਾਲ ਹੋ ਗਏ।
ਚਾਲੀ ਪੰਤਾਲੀ, ਅੱਗੇ ਵੀ ਮਤਲਬ ਇਹ ਗੱਲ ਕਰ ਚੁੱਕੇ ਆ, ਚਾਲੀ ਪੰਤਾਲੀ ਸਾਲ ਹੋਏ।
ਹਾਂਜੀ ਜੀ ਜੀ ਜੀ।
ਤੇ ਫਿਰ ਸੇਵਕਾਈ ਦੇ ਦੌਰਾਨ ਮਤਲਬ ਕੁਝ ਸੇਵਕ ਵੀ ਤਿਆਰ ਕੀਤੇ?
ਸੇਵਕ ਬਹੁਤ ਤਿਆਰ ਹੋਏ, ਕਈਆਂ ਨੇ ਮੇਰੇ ਤੋਂ ਬਪਤਿਸਮੇ ਲਏ ਆ।
ਜੀ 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 ਤੇ ਕਿੰਨ ਕਿੰਨੇ ਕੁ ਸੇਵਕ ਹੁਣ ਤੱਕ ਤੁਸੀਂ ਤਿਆਰ ਕਰ ਕਰ ਚੁੱਕੇ ਹੋ?
ਹਾਂਜੀ, ਬਹੁਤ ਸਾਰੇ ਪਾਸਟਰ, ਉਹ ਦਸ ਪੰਦਰਾਂ ਪਾਸਟਰ ਮੇਰੇ ਵਸੀਲੇ, ਹਾਂ, ਜਿਹੜੇ ਟ੍ਰੇਨਿੰਗ ਵਿੱਚ ਵੀ ਗਏ ਛੱਤਬੀੜ।
ਓਕੇ ਓਕੇ, ਬਹੁਤ ਵਧੀਆ ਜੀ, ਬਹੁਤ ਵੱਡੀ ਗੱਲ ਪਾਸਟਰ ਜੀ, ਬਹੁਤ ਵੱਡੀ ਗੱਲ ਆ ਇਹ, ਦਸ ਪੰਦਰਾਂ ਸੇਵਕ ਤਿਆਰ ਕਰਨਾ, ਇੱਕ ਵਿਸ਼ਵਾਸੀ ਨੂੰ ਤਿਆਰ ਕਰਨਾ ਬੜਾ ਔਖਾ ਆ, ਹੈਨਾ?
ਹਾਂਜੀ। ਹਾਂਜੀ ਹਾਂਜੀ ਹਾਂਜੀ
ਤੇ ਦਸ ਪੰਦਰਾਂ ਬੜੀ ਵੱਡੀ ਗੱਲ ਆ ਤੇ ਬਹੁਤ ਵਧੀਆ।
ਜੀ ਜੀ
ਚਲੋ ਹੋਰ ਵੀ ਖੁਦਾ ਤੁਹਾਨੂੰ।
ਪ੍ਰਭੂ ਦੇ ਨਾਮ ਦੀ ਮਹਿਮਾ, ਉਹਦੇ ਨਾਮ ਦੀ ਵਡਿਆਈ ਆ।
ਜੀ ਜੀ ਜੀ, ਬਿਲਕੁਲ ਬਿਲਕੁਲ। ਬੜਾ ਅੱਛਾ ਲੱਗਦਾ ਆ ਜਦੋਂ ਇਸ ਤਰ੍ਹਾਂ ਪ੍ਰਭੂ ਦੇ ਦਾਸ ਬਜ਼ੁਰਗੀ ਦੇ ਵਿੱਚ ਵੀ ਪ੍ਰਭੂ ਦੀ ਮਹਿਮਾ, ਪ੍ਰਭੂ ਦੀ ਮਹਿਮਾ ਦੇ ਵਿੱਚ ਵੱਧ ਰਹੇ ਆ, ਫਲ ਰਹੇ ਆ।
ਹਾਂਜੀ ਹਾਂਜੀ
ਨਹੀਂ ਤੇ ਅੱਜ ਦੇ ਨੌਜਵਾਨ ਵੀ ਜਿਹੜੇ ਆ ਉਹ ਥੱਕ ਜਾਂਦੇ ਆ, ਹਾਰ ਜਾਂਦੇ ਆ, ਛੇਤੀ ਨਾਲ ਹੀ ਜਿਹੜਾ ਉਹ ਬੈਠ ਜਾਂਦੇ ਆ।
ਜੀ ਜੀ ਜੀ
ਪਰ ਬੜੀ ਵੱਡੀ ਗੱਲ ਆ,
ਨਹੀਂ, ਮੈਨੂੰ ਥਕਾਵਟ ਹੁੰਦੀ ਨਹੀਂ ਗੀ।
ਇਹ ਪ੍ਰਭੂ ਪ੍ਰਭੂ ਦਾ ਜਲਾਲ ਆ ਨਾ, ਪ੍ਰਭੂ ਦਾ ਨੂਰ ਆ।
ਹਾਂ, ਮੈਨੂੰ ਹਾਂਜੀ, ਇਹ ਸਭ ਉਹਦੀ ਦਇਆ, ਉਹਦਾ ਫਜ਼ਲ ਹੀ ਸਾਡੇ ਲਈ ਕਾਫੀ ਆ, ਉਹਦੀ ਦਇਆ ਹੀ ਸਾਡੇ ਲਈ ਕਾਫੀ ਆ।
ਹਾਂਜੀ ਹਾਂਜੀ, ਜੀ ਜੀ ਜੀ। ਅ ਯਰਮੀਆ ਦੇ ਵਿੱਚ ਮੇਰੇ ਹਿਸਾਬ ਨਾਲ ਪਾਸਟਰ ਇੱਕ ਗੱਲ ਲਿਖੀ ਹੈ ਨਾ ਕਿ ਜਿਹੜੇ ਤੇਰੇ ਵਿੱਚ ਲਿਵ ਲੀਨ ਨੇ, ਹਨਾ, ਤੇ ਉਹ ਮਤਲਬ ਪ੍ਰਭੂ ਪ੍ਰਭੂ ਦਾ ਪਿਆਰ ਉਹਨਾਂ ਦੇ ਜੀਵਨ ਤੋਂ ਝਲਕਦਾ ਹੈ।
ਜੀ, ਲਿਬਲੀਨ। ਜੀ ਜੀ
ਇਹ ਸ਼ੁਰੂਆਤੀ ਗੱਲਾਂ ਆ, ਜਦੋਂ ਜਿਹੜਾ ਪਿਆਰ ਸ਼ੁਰੂ ਤੋਂ ਹੀ ਸਾਡੇ ਜੀਵਨ ਵਿੱਚ ਪ੍ਰਭੂ ਨੇ ਭਰਿਆ ਆ ਤੇ ਉਹ ਬਜ਼ੁਰਗੀ ਤੱਕ ਵੀ ਜਿਹੜਾ ਉਹ ਕਾਇਮ ਰਹਿੰਦਾ ਆ।
ਜੀ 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 ਔਰ ਯਸ਼ਾਇਆ ਛੱਬੀ ਅਧਿਆਇ ਵਿੱਚ ਵੀ ਇਹ ਗੱਲ ਲਿਖੀ ਆ ਔਰ ਦੋ ਆਇਤ ਵਿੱਚ ਕਿ ਜਿਹੜੇ ਮੇਰੇ ਵਿੱਚ ਲਬਲੀਨ ਰਹਿੰਦੇ ਆ, ਮੈਂ ਉਹਨਾਂ ਦੇ ਘਰਾਂ ਦੀ ਸ਼ਾਂਤੀ ਬਣਾ ਕੇ ਰੱਖਦਾ ਹਾਂ, ਦੂਸਰਾ ਉਹਨਾਂ ਦੇ ਘਰ ਦੀ ਪਰਿਵਾਰ ਦੀ ਰਖਵਾਲੀ ਕਰਦਾ ਹਾਂ।
ਜੀ ਜੀ ਜੀ, ਹਾਂਜੀ ਹਾਂਜੀ ਹਾਂਜੀ, ਆਮੀਨ। ਪ੍ਰਭੂ ਦਾ ਧੰਨਵਾਦ। ਜੀ ਜੀ ਜੀ
ਸਾਡਾ ਖੁਦਾ ਜਿਉਂਦਾ ਖੁਦਾ ਆ, ਵਾਹਿਦ ਪਰਮੇਸ਼ਵਰ ਆ, ਉਹ ਵਾਅਦੇ ਵਿੱਚ ਪੱਕਾ ਆ।
ਜੀ ਜੀ
ਉਹ ਜਦੋਂ ਬੱਚਿਆਂ ਦੀ, ਘਰ ਦੀ, ਪਰਿਵਾਰ ਦੀ ਰਖਵਾਲੀ ਕਰਦਾ ਤੇ ਸਾਨੂੰ ਕਿਸੇ ਚੀਜ਼ ਦੀ ਚਿੰਤਾ ਨਹੀਂ ਰਹਿੰਦੀ, ਕਿਸੇ ਚੀਜ਼ ਦਾ ਫਿਕਰ ਨਹੀਂ ਰਹਿੰਦਾ।
ਜੀ ਜੀ ਜੀ, ਨਹੀਂ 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 ਰਹਿੰਦੀ, ਬਿਲਕੁਲ ਬਿਲਕੁਲ।
ਉਹ ਸੱਚਮੁੱਚ ਮੈਂ ਬੜਾ ਫਰੀਡਮ ਆ ਔਰ ਮੈਨੂੰ ਉਕਾਬਾਂ ਦੀ ਤਰ੍ਹਾਂ ਇਸ ਉਮਰ ਦੇ ਵਿੱਚ ਅਠਾਹਠ ਉਨੱਤਰ ਸਾਲ ਮੇਰੀ ਉਮਰ ਆ, ਤੋ ਉਕਾਬਾਂ ਦੀ ਤਰ੍ਹਾਂ ਖੁਦਾ ਮੈਨੂੰ ਉਡਾਈ ਫਿਰਦਾ ਤੇ ਸਾਰੀ ਮਹਿਮਾ ਉਹਦੇ ਨਾਮ ਦੀ ਹੈ, ਉਹਦੇ ਨਾਮ ਦੀ ਵਡਿਆਈ ਆ।
ਓਕੇ ਓਕੇ, ਪ੍ਰਭੂ ਦਾ ਧੰਨਵਾਦ ਹੈ ਜੀ ਬਹੁਤ ਬਹੁਤ। ਪਾਸਟਰ ਜੀ, ਤੁਸੀਂ ਫਿਰ ਹੁਣ ਜਿਹੜਾ ਉਹ ਪ੍ਰਭੂ ਦੀ ਸੇਵਕਾਈ ਦੇ ਵਿੱਚ ਇੰਨਾ ਟਾਈਮ ਹੋ ਗਿਆ ਤੇ ਤੁਸੀਂ ਹੁਣ ਜਿਹੜੇ ਨਵੀਂ ਸੇਵਕਾਈ ਕਰ ਰਹੇ ਆ ਜਾਂ ਨਵੇਂ ਪ੍ਰਭੂ ਦੇ ਵਿੱਚ ਸੇਵਕਾਈ ਲਈ ਖੜੇ ਹੋ ਰਹੇ ਆ, ਤੁਸੀਂ ਉਹਨਾਂ ਲਈ ਕੁਝ ਮੈਸੇਜ ਦੇਣਾ ਚਾਹੋਗੇ?
ਮੈਂ ਉਹਨਾਂ ਲਈ ਇਹ ਮੈਸੇਜ ਵੀ ਦੇਣਾ ਚਾਹੁੰਦਾ ਕਿ ਔਰ ਟੀਵੀ ਚੈਨਲ ਦੇ ਵਸੀਲੇ ਆਪਣੇ ਦਰਸ਼ਨ ਵੀ ਦੱਸਣਾ ਚਾਹੁੰਦਾ ਕਿ ਪਿਛਲੇ ਦਿਨਾਂ ਵਿੱਚ ਜਦੋਂ ਬਲੀਵਰ ਚਰਚ ਨੂੰ ਮੈਂ ਰਿਜ਼ਾਈਨ ਦਿੱਤਾ, ਉਸ ਤੋਂ ਬਾਅਦ ਮੈਂ ਪਾਸਟਰ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਦਾ ਹੀ ਕੰਮ ਕੀਤਾ, ਲੀਡਰਸ਼ਿਪ ਦਾ ਹੀ ਕੰਮ ਕੀਤਾ।
ਜੀ ਜੀ,
ਔਰ ਲੀਡਰਸ਼ਿਪ ਭੋਗਪੁਰ ਵਿੱਚ ਮੈਂ ਪਹਿਲਾਂ ਪ੍ਰੈਜ਼ੀਡੈਂਟ ਰਿਹਾ, ਉਸ ਤੋਂ ਬਾਅਦ ਟਾਂਡਾ ਬਲਾਕ ਦਾ ਚਾਰ ਸਾਲ ਮੈਂ ਪਾਸਟਰ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਰਿਹਾ ਔਰ ਪਿਛਲੇ ਸਾਲ ਮੈਂ ਪ੍ਰੈਜ਼ੀਡੈਂਟ ਦਾ ਕੰਮ, ਲੀਡਰਸ਼ਿਪ ਦਾ ਕੰਮ ਛੱਡਿਆ।
ਓਕੇ ਓਕੇ, ਜੀ ਜੀ,
ਔਰ ਇਸ ਸਾਲ ਦੇ ਵਿੱਚ ਮੈਨੂੰ ਪ੍ਰਭੂ ਨੇ ਆਵਾਜ਼ ਦਿੱਤੀ ਕਿ ਬਲਕਾਰ, ਮੈਂ ਤੇਰੇ ਅਭਿਸ਼ੇਕ ਨੂੰ ਹੋਰ ਵਧਾਇਆ।
ਹਾਲੇਲੂਇਆ,
ਤੋ ਉਹਦੇ ਮੈਨੂੰ ਦੋ ਪ੍ਰੂਫ ਦਿੱਤੇ ਖੁਦਾ ਨੇ ਕਿ ਮੈਂ ਤੇਰੇ ਅਭਿਸ਼ੇਕ ਨੂੰ ਵਧਾਇਆ।
ਓਕੇ, ਪ੍ਰਭੂ ਦੇ ਨਾਮ ਦੀ
ਔਰ ਫਿਰ ਦੂਸਰੀ ਰਾਤ ਇਸ ਚੈਨਲ ਦੇ ਵਸੀਲੇ ਮੈਂ ਇਸ ਲਈ ਦੱਸਣਾ ਚਾਹੁੰਦਾ ਕਿ ਇਹ ਆਵਾਜ਼, ਇਹ ਦਰਸ਼ਨ ਸਭਨਾਂ ਤਾਈਂ ਪਹੁੰਚਣਾ ਚਾਹੀਦਾ ਕਿ ਮੇਰੇ ਬਲਾਕ ਦੇ ਵਿੱਚ ਚੌਂਤੀ ਪਾਸਟਰ ਆ, ਤੋ ਪਤਾ ਨਹੀਂ ਇਹ ਕਲੀਅਰ ਨਹੀਂ ਕੀਤਾ ਮੇਰੇ ਪ੍ਰਭੂ ਨੇ।
ਜੀ ਜੀ, ਪ੍ਰਭੂ ਦੇ ਨਾਮ ਦੀ ਵਡਿਆਈ। ਜੀ ਜੀ ਜੀ,
ਤੋ ਮੈਨੂੰ ਮੇਰੇ ਕੋਲ ਦੋ ਮਨੁੱਖ ਆਏ ਦੂਤ, ਮਨੁੱਖ ਦੇ ਰੂਪ ਵਿੱਚ।
ਓਕੇ, ਜੀ ਜੀ ਜੀ
ਤਾਂ ਉਹਨਾਂ ਨੇ ਮੈਨੂੰ ਇੱਕ ਨੇ ਕਿਹਾ, ਬਲਕਾਰ, ਅਸੀਂ ਦਸ ਪਾਸਟਰ ਚੁਣ ਲਏ ਹਨ।
ਓਕੇ।
ਔਰ ਦੂਸਰਾ ਮਨੁੱਖ ਕਹਿੰਦਾ, ਕੀ ਪਾਸਟਰ ਬਲਕਾਰ ਦਾ ਵੀ ਨਾਂ ਹੈ?
ਅੱਛਾ ਜੀ।
ਔਰ ਇਹ ਸਾਰੀ ਮਹਿਮਾ ਮੇਰੇ ਪ੍ਰਭੂ ਦੀ ਵਡਿਆਈ ਆ।
ਜੀ।
ਤੋ ਉਸਨੇ ਕਿਹਾ, ਹਾਂ, ਪਾਸਟਰ ਬਲਕਾਰ ਦਾ ਵੀ ਦਸਾਂ ਵਿੱਚ ਨਾਂ ਹੈਗਾ।
ਓਕੇ ਓਕੇ
ਤੋ ਪ੍ਰਭੂ ਦਾ ਧੰਨਵਾਦ। ਉਸ ਤੋਂ ਬਾਅਦ ਖੁਦਾ ਦੇ ਨਾਮ ਦੀ ਵਡਿਆਈ ਹੋਵੇ। ਔਰ ਮੈਨੂੰ ਤਿੰਨ ਖੁਦਾ ਦੇ ਖਾਦਮ ਮੇਰੇ ਕੋਲ ਦੂਸਰੀ ਰਾਤ ਆਏ।
ਓਕੇ।
ਔਰ ਤੀਸਰੇ ਖਾਦਮ ਦੇ ਬਾਰੇ ਮੈਂ ਪੁੱਛਿਆ, ਇਹ ਤੀਸਰਾ ਖਾਦਮ ਕੌਣ ਆ?
ਅੱਛਾ ਜੀ।
ਔਰ ਉਹ ਪਵਿੱਤਰ ਆਤਮਾ ਦੀ ਹਾਂਜੀ, ਇਹ ਦੂਸਰੇ ਦਿਨ, ਦੂਸਰੀ ਰਾਤ ਨੂੰ, ਦੂਸਰੀ ਰਾਤ ਨੂੰ ਮੈਂ ਲਗਾਤਾਰ ਫਾਸਟਿੰਗ ਪ੍ਰੇਅਰ ਤੇ ਬੈਠਾ ਸੀ।
ਇਹ ਇਹ ਇੱਕ ਹੋਰ ਦਰਸ਼ਨ ਹੋਇਆ ਉਸ ਤੋਂ ਬਾਅਦ? ਇਹ ਦੂਸਰੇ ਦਿਨ, ਦੂਸਰੀ ਰਾਤ ਦਾ। ਓਕੇ ਓਕੇ
ਇਹ ਉਸ ਸਮੇਂ ਦੀ ਗੱਲ ਆ।
ਠੀਕ ਠੀਕ ਹੈ।
ਔਰ ਉਸ ਨੇ ਕਿਹਾ, ਪਹਿਲੇ ਪਾਸਟਰ ਨੇ ਕਿਹਾ, ਸੀਨੀਅਰ ਪਾਸਟਰ ਨੇ, ਵੀ ਇਹ ਤੀਸਰਾ ਜਿਹੜਾ ਪਾਸਟਰ ਆ, ਇਹ ਵੀਜ਼ਾ ਲਾਉਣ ਲਈ ਆਇਆ।
ਜੀ ਹਾਂਜੀ ਪ੍ਰਭੂ ਦੇ ਨਾਮ ਦੀ ਤਾਰੀਫ।
ਤੋਂ ਬਾਹਰ ਦੁਨੀਆ ਬੜੀ ਮੈਂ ਦੇਖ ਰਿਹਾ ਕਿ ਉਹ ਵੀਜ਼ਾ ਲਾਉਣ ਲਈ ਆਏ ਆ।
ਹਾਂਜੀ। ਓਕੇ ਓਕੇ
ਤਾਂ ਮੈਂ ਉੱਠ ਕੇ ਦੌੜਿਆ, ਮੈਂ ਕਿਹਾ ਮੈਂ ਇਹਨਾਂ ਦਾ ਫੋਨ ਨੰਬਰ ਲੈ ਲਵਾਂ।
ਅੱਛਾ ਜੀ।
ਤੋ ਤੀਸਰੀ ਰਾਤ, ਦੋ ਰਾਤਾਂ ਮੈਨੂੰ ਪ੍ਰਭੂ ਨੇ ਵਿਆਹ ਵਿੱਚ ਰੱਖਿਆ।
ਹਾਂਜੀ। ਪ੍ਰਭੂ ਦੇ ਨਾਮ।
ਔਰ ਫਿਰ ਮੈਨੂੰ ਆਵਾਜ਼ ਆਈ, ਕਿਉਂਕਿ ਮੇਮਣੇ ਦਾ ਵਿਆਹ ਜਲਦੀ ਆਉਣ ਵਾਲਾ ਹੈ।
ਜੀ। ਹਾਲੇਲੂਇਆ।
ਤਾਂ ਮੈਨੂੰ ਵਿਸ਼ਵਾਸ ਹੈ ਕਿ ਮੇਰਾ ਪ੍ਰਭੂ ਦਰਵਾਜ਼ੇ ਤੇ ਖਲੋਤਾ, ਉਹ ਪਿਤਾ ਦੇ ਆਰਡਰ ਦੀ, ਪ- ਪਿਤਾ ਦੇ ਹੁਕਮ ਦੀ ਤਿਆਰੀ ਵਿੱਚ ਆ ਕਿ ਕਦੋਂ ਮੈਨੂੰ ਮੇਰਾ ਪਿਤਾ ਹੁਕਮ ਕਰੇ।
ਹਾਂਜੀ। ਜੀ ਜੀ ਜੀ।
ਕਿਉਂਕਿ ਯੀਸ਼ੂ ਨੇ ਇਹ ਗੱਲ ਕਹੀ ਆ ਵਚਨ ਵਿੱਚ ਕਿ ਮੈਂ ਵੀ ਨਹੀਂ ਜਾਣਦਾ ਕਿ ਕਦੋਂ ਮੈਂ ਜਾਵਾਂਗਾ ਕਲੀਸਿਆ ਨੂੰ, ਦੁਲਹਨ ਨੂੰ ਲੈਣ ਵਾਸਤੇ।
ਹਾਂਜੀ। ਜੀ ਜੀ
ਜਦ ਇਹ ਪਿਤਾ ਹੀ ਜਾਣਦਾ।
ਜੀ ਜੀ
ਤੋ ਇਸ ਲਈ ਪਰਮੇਸ਼ਵਰ ਦਾ ਧੰਨਵਾਦ ਆ। ਮੈਂ ਸੰਦੇਸ਼ ਮੇਨ ਇਹ ਦੇਣਾ ਚਾਹੁੰਦਾ ਕਿ ਰੋਜ਼ ਦੇ ਰੋਜ਼ ਪਛਤਾਵਾ ਕਰੋ।
ਹਾਂਜੀ।
ਸਾਡੀ ਜ਼ਿੰਦਗੀ ਵਿੱਚ ਕੋਈ ਵੀ ਕਮੀ ਨਾ ਰਹਿ ਜਾਏ।
ਓਕੇ।
ਕੋਸ਼ਿਸ਼ ਕਰੋ ਕੋਈ ਸਾਡੀ ਜ਼ਿੰਦਗੀ ਵਿੱਚ ਕੋਈ ਕਮੀ ਨਾ ਰਹਿ ਜਾਏ।
ਜੀ।
ਤੇ ਦੂਸਰਾ ਪੁਆਇੰਟ ਆ ਕਿ ਥਰਡ ਪਰਸਨ ਜਾਂ ਨਾਨ ਕ੍ਰਿਸਚੀਅਨ ਨੂੰ ਉਂਗਲ ਕਰਨ ਦਾ ਵਕਤ ਨਾ ਮਿਲੇ ਕਿ ਜਿਹਦੇ ਵਿੱਚ ਸਾਡੇ ਪ੍ਰਭੂ ਦਾ ਸਿਰ ਨੀਵਾਂ ਹੋਵੇ।
ਹਾਂ। ਜੀ ਜੀ।
ਇਹਦੇ ਲਈ ਕੀ ਚਾਹੀਦਾ? ਇਹਦੇ ਲਈ ਆਕੜ ਨਹੀਂ, ਅਣਖ ਚਾਹੀਦੀ ਹੈ।
ਹਾਂ।
ਜਦੋਂ ਸਾਡੇ ਵਿੱਚ ਅਣਖ ਹੋਊਗੀ ਤੋ ਅਸੀਂ ਕਦੀ ਵਕਤ ਨਹੀਂ ਦਵਾਂਗੇ, ਕਦੀ ਅਸੀਂ ਸਮਾਂ ਨਹੀਂ ਦਵਾਂਗੇ।
ਜੀ ਜੀ। ਹਾਂਜੀ।
ਤੋ ਇਸ ਲਈ ਪ੍ਰਭੂ ਤੁਹਾਨੂੰ ਆਸ਼ੀਸ਼ ਬਰਕਤ ਦੇ। ਆ ਸਾਨੂੰ ਹਮੇਸ਼ਾ ਕੁਝ ਦਰਸ਼ਨ ਦੇ ਮੁਤਾਬਕ ਸੇਵਕਾਈ ਕਰਨੀ ਹੈ ਔਰ ਨਿਸ਼ਾਨਾ ਰੱਖ ਕੇ ਕਿ ਅਸੀਂ ਜੀਵਨ ਦਾ ਮੁਕਟ ਲੈਣਾ ਹੈ।
ਕਰਨੀ ਚਾਹੀਦੀ। ਜੀ ਜੀ ਜੀ।
ਔਰ ਨਿਸ਼ਾਨਾ ਸਾਡਾ ਕੀ ਹੋਣਾ ਚਾਹੀਦਾ? ਕਲਾਮ ਵਿੱਚ ਲਿਖਿਆ ਇਬਰਾਨੀਆਂ ਬਾਰਾਂ ਦੀ ਦੋ ਆਇਤ ਵਿੱਚ, ਉਧਾਰਕਰਤਾ ਮੁਕਤੀਦਾਤਾ ਪ੍ਰਭੂ ਯਿਸੂ ਮਸੀਹ ਦੇ ਨੂੰ ਤੱਕਦੇ ਰਹੋ।
ਜੀ।
ਔਰ ਇਹ ਸਬਰ ਦੀ ਦੌੜ ਆ।
ਜੀ ਜੀ
ਜਦੋਂ ਇਹ ਸਬਰ ਦੀ ਦੌੜ ਆ ਤੇ ਫਿਰ ਸਾਨੂੰ ਕਿਸ ਤਰ੍ਹਾਂ ਚੱਲਣਾ ਆ?
ਹਾਂਜੀ ਬਿਲਕੁਲ ਬਿਲਕੁਲ।
ਸਾਨੂੰ ਪੈਸੇ ਦੇ ਲਈ ਨਹੀਂ, ਪੈਸੇ ਦੇ ਪਿੱਛੇ ਨਹੀਂ ਦੌੜਨਾ, ਸੱਚਾਈ ਦੇ ਔਰ ਉਧਾਰ ਦੇ ਪ੍ਰਭੂ ਯੀਸ਼ੂ ਦੇ ਪਿੱਛੇ ਦੌੜਨਾ ਹੈ।
ਜੀ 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 ਬਿਲਕੁਲ ਬਿਲਕੁਲ।
ਔਰ ਮੈਂ ਵੀ ਕਿਸੇ ਸਮੇਂ 'ਚ ਬਹੁਤ ਦੌੜਦਾ ਰਿਹਾ ਪੈਸੇ ਦੇ ਪਿੱਛੇ ਔਰ ਦਸਵੰਧ ਦਾ ਹੀ ਹਮੇਸ਼ਾ ਪ੍ਰਚਾਰ ਕਰਦਾ ਰਿਹਾ, ਲੇਕਿਨ ਆ ਥੋੜੇ ਸਮੇਂ 'ਚ ਹੀ ਮੈਨੂੰ ਖੁਦਾ ਨੇ ਸਿਖਾਇਆ, ਤੈਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ, ਤੇਰੀ ਔਰ ਤੇਰੇ ਪਰਿਵਾਰ ਦੀ ਚਿੰਤਾ ਮੈਨੂੰ ਆ।
ਜੀ। ਓਕੇ। ਜੀ ਜੀ ਲੋ ਹਾਲੇਲੂਇਆ।
ਔਰ ਮੈਂ ਉਹ ਸਾਰਾ ਬੋਝ ਮੇਰੇ ਪ੍ਰਭੂ ਨੇ ਲਿਆ ਆ ਔਰ ਪ੍ਰਭੂ ਮੇਰੀ ਐਨ ਵਕਤ ਹੈਲਪ ਕਰਦਾ, ਐਨ ਵਕਤ ਹਰ ਚੀਜ਼ ਮੁਹੱਈਆ ਕਰਦਾ।
ਜੀ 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 ਬਿਲਕੁਲ ਜੀ, ਉਹ ਇੰਤਜ਼ਾਮੀ ਪਰਮੇਸ਼ਵਰ ਆ।
ਇੰਤਜ਼ਾਮੀ ਖੁਦਾ ਹੈ, ਯਹੋਵਾ ਯਰੀ ਹੈ, ਉਹ ਇੰਤਜ਼ਾਮੀ ਪਰਮੇਸ਼ਵਰ ਹੈ।
ਜੀ ਜੀ ਹਾਲੇਲੂਇਆ। ਜੀ ਜੀ
ਇਸ ਲਈ ਅਜ਼ੀਜ਼ੋ, ਮੇਰੀ ਇੱਕੋ ਹੀ ਚੀਜ਼ ਆ ਕਿ ਇੱਕ ਪੁੱਤਰ ਦੀ ਸੇਵਕਾਈ ਆ, ਇੱਕ ਨੌਕਰ ਦੀ ਸੇਵਕਾਈ ਆ।
ਜੀ ਹਾਂਜੀ
ਨੌਕਰ ਬਣ ਕੇ ਸੇਵਕਾਈ ਕਰਨ ਦੇ ਨਾਲ ਉਹ ਮੌਜੂਦਾ ਤੁਹਾਨੂੰ ਮਜ਼ਦੂਰੀ ਮਿਲੀ ਜਾਂਦੀ ਹੈ, ਪਰ ਅੱਗੇ ਜਾ ਕੇ ਜਿਹੜਾ ਇਨਾਮ ਆ ਜਿਹੜੇ ਮਿਲਣੇ ਪੰਜ ਤਰ੍ਹਾਂ ਦੇ, ਉਹ ਮਿਲਣੇ ਔਖੇ ਆ, ਉਹ ਮੁਸ਼ਕਲ ਆ ਸਾਡੇ ਵਾਸਤੇ।
ਜੀ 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 ਮੁਸ਼ਕਲ। ਜੀ ਜੀ
ਜੇ ਤੇ ਇਨਾਮ ਦੇ ਲਈ ਸੇਵਕਾਈ ਕਰਨੀ ਆ ਤਾਂ ਫਿਰ ਇੱਕ ਦਰਸ਼ਨ ਰੱਖੋ ਕਿ ਸਾਡਾ ਨਿਸ਼ਾਨਾ ਗਿਫਟ ਉਹ ਤਾਜ ਹੋਵੇ, ਉਹ ਮੁਕਟ ਹੋਵੇ।
ਹਾਂਜੀ ਬਿਲਕੁਲ। ਜੀ ਜੀ ਜੀ
ਪ੍ਰਭੂ ਤੁਹਾਨੂੰ ਬਹੁਤ ਬਰਕਤ ਦੇ, ਆਸ਼ੀਸ਼ ਦੇ। ਗੋਡ ਬਲੈਸ you ਔਰ thanks you ਮੈਂ ਕਰਦਾ ਆ ਅਦਨੋਕ ਦੀ ਔਰ ਟੀਵੀ ਵਾਸਤੇ ਵੀ, ਇਸ ਚੈਨਲ ਲਈ ਜੋ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਆ।
ਜੀ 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 ਧੰਨਵਾਦ ਜੀ ਬਹੁਤ।
ਔਰ ਪ੍ਰਭੂ ਤੁਹਾਨੂੰ ਬਲੈਸ ਕਰੇ। ਜਿੰਨੇ ਵੀ ਸੁਣਨ ਵਾਲੇ ਆ, ਮੈਂ ਸਭਨਾਂ ਲਈ ਦੁਆ ਕਰਦਾ ਆ, ਪ੍ਰਾਰਥਨਾ ਕਰਦਾ ਔਰ ਮੈਂ ਕਰਨਾ ਚਾਹੁੰਦਾ ਆ।
ਜੀ ਜੀ ਜੀ
ਸਰਬ ਸ਼ਕਤੀਮਾਨ ਪਰਮੇਸ਼ਵਰ, ਸਾਰੀ ਕਾਇਨਾਤ ਦੇ ਮਾਲਿਕ, ਜਿੰਨੇ ਮੇਰੀ ਗਵਾਹੀ ਸੁਣਨ ਔਰ ਸੁਣਨ ਵਾਲਿਆਂ ਤੇ ਤੇਰੀ ਕਿਰਪਾ ਹੋਵੇ ਔਰ ਦਿਲ ਛਿੱਦ ਜਾਣ, ਤੇਰੀ ਨਜ਼ਾਤ ਲਈ, ਤੇਰੀ ਮੁਕਤੀ ਲਈ ਤਿਆਰ ਹੋਣ, ਕਿਉਂਕਿ ਤੇਰੀ ਕਿਆਮਤ ਬਹੁਤ ਨਜ਼ਦੀਕ ਹੈ।
ਧੰਨਵਾਦ। Yes Lord. Hallelujah.
ਤੂੰ ਆਪਣੇ ਲੋਕਾਂ ਨੂੰ ਤਿਆਰ ਕਰ, ਕਲੀਸਿਆ ਨੂੰ ਤਿਆਰ ਕਰ, ਚੁਣੇ ਹੋਇਆਂ ਨੂੰ ਸੰਭਾਲ ਕਿ ਉਹ ਈਮਾਨ ਵਿੱਚ ਭਟਕ ਨਾ ਜਾਣ, ਤੇਰੇ ਵਚਨ ਤੋਂ ਭਟਕ ਨਾ ਜਾਣ ਔਰ ਤੇਰੀ ਇੱਛਾ ਦੇ ਮੁਤਾਬਕ ਆਪਣਾ ਜੀਵਨ ਬਸਰ ਕਰਨ, ਆਪਣੀ ਤੇਰੀ ਇੱਛਾ ਦੇ ਦੁਆਰਾ ਆਪਣੀ ਗਵਾਹੀ ਦੇਣ, ਤੇਰੀ ਇੱਛਾ ਦੇ ਦੁਆਰਾ ਹੀ ਉਹ ਸੇਵਕਾਈ ਕਰਨ ਵਾਲੇ ਬਣਨ ਔਰ ਉਹਨਾਂ ਦਾ ਨਿਸ਼ਾਨਾ ਜੀਵਨ ਦਾ ਮੁਕਟ ਹੋਵੇ, ਯੀਸ਼ੂ ਦੇ ਵਸੀਲੇ।
Yes Lord. Yes yes Lord. Yes. ਧੰਨਵਾਦ। ਯੈਸ।
ਆਮੇਨ, ਆਮੇਨ।
ਆਮੀਨ। ਬਹੁਤ ਬਹੁਤ ਧੰਨਵਾਦ ਪਾਸਟਰ ਜੀ ਤੁਹਾਡਾ, ਤੁਸੀਂ ਸਮਾਂ ਕੱਢਿਆ।
Thank you, thank you. ਤੁਹਾਡਾ ਵੀ ਧੰਨਵਾਦ। ਪ੍ਰਭੂ ਤੁਹਾਨੂੰ ਬਰਕਤ ਦੇ, ਆਸ਼ੀਸ਼ ਦੇ।
ਔਰ ਮੈਂ ਦੱਸਣਾ ਚਾਹੁੰਦਾ ਹਾਂ ਕਿ ਜਦੋਂ ਵੀ ਤੁਸੀਂ ਅ, ਇਸ ਗਵਾਹੀ ਨੂੰ ਸੁਣਦੇ ਹੋ, ਆਪਣੇ ਅ, ਵਿਚਾਰ ਜਿਹੜੇ ਜ਼ਰੂਰ ਸਾਂਝੇ ਕਰਨਾ ਕਮੈਂਟਾਂ ਦੇ ਵਿੱਚ ਔਰ ਹੋਰ ਵੀ ਲੋਕਾਂ ਤੱਕ ਸ਼ੇਅਰ ਕਰਨਾ, ਤਾਂ ਕਿ ਪ੍ਰਭੂ ਦੇ ਦਾਸਾਂ ਦੀਆਂ ਗਵਾਹੀਆਂ ਜਿਹੜੀਆਂ ਉਹ ਅ, ਹੋਰ ਵੀ ਬਹੁਤ ਸਾਰੇ ਲੋਕ ਸੁਣਨ, ਕਿਉਂਕਿ ਅ, ਆਪ ਤਾਂ ਅਸੀਂ ਸੁਣਦੇ ਹੀ ਹਾਂ। ਔਰ ਮੈਂ ਆਸ ਕਰਦਾ ਕਿ ਤੁਸੀਂ ਜ਼ਰੂਰ ਇਸ ਗਵਾਹੀ ਦੇ ਦੁਆਰਾ ਆਸ਼ੀਸ਼ ਤੇ ਬਰਕਤ ਪਾਓਗੇ। ਖੁਦਾ ਸਭ ਨੂੰ ਬਰਕਤ ਦੇ।
ਓ thank you.
ਜੈ ਮਸੀਹ ਕੀ।
ਜੈ ਮਸੀਹ ਦੀ ਸਾਰਿਆਂ ਨੂੰ ਜੈ ਮਸੀਹ।